ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸ਼ਹਿਰ ਦੇ ਵਿੱਚ ਇੱਕ ਵਾਰ ਫੇਰ ਜਿਹੜੀ ਹੈ ਚੋਰੀ ਦੀ ਵਾਰਦਾਤਾਂ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਦਿਖ ਰਿਹਾ ਹੈ। ਇਸੀ ਨੂੰ ਦੇਖਦੇ ਹੋਏ ਕੱਲ ਦੋ ਜਗ੍ਹਾ ਤੇ ਰਾਜਪੁਰਾ ਮੇਨ ਜਗ੍ਹਾਵਾਂ ਜਿਹਨਾਂ ਨੂੰ ਕਹਿ ਸਕਦੇ ਹਾਂ, ਇੱਕ ਪੂਰਬਾ ਟੇਲਰ ਜਿਹੜੇ ਨਿਊ ਮਾਰਕੀਟ ਦੇ ਵਿੱਚ ਬੈਠੇ ਆ ਤੇ ਇੱਕ ਤੁਸੀਂ ਦੇਖ ਸਕਦੇ ਹੋ ਮੇਰੇ ਗਣੇਸ਼ ਮੈਡੀਕਲ ਹਾਲ ਹੈ। ਇਹ ਰੋਡ ਇੰਨੀ ਚਲਦੀ ਹੈ, ਇਹ ਮੇਨ ਚੌਰਾਹਾ ਹੈ ਔਰ ਇਹ ਜਿਹਨੂੰ ਕਿਹਾ ਜਾਂਦਾ, ਸਾਹਮਣੇ ਮਿਊਨਿਸਪਲ ਕਾਰਪੋਰੇਸ਼ਨ ਦੀ ਲਾਇਬ੍ਰੇਰੀ ਵੀ ਹੈ। ਉੱਥੇ ਇੱਕ ਚੋਰੀ ਦੀ ਵਾਰਦਾਤ ਨੂੰ ਨੌਜਵਾਨ ਨੇ ਅੰਜਾਮ ਦਿੱਤਾ। ਦੋਨੋਂ ਚੋਰੀ ਦੀ ਵਾਰਦਾਤਾਂ ਇੱਕੋ ਹੀ ਤਰੀਕੇ ਦੇ ਨਾਲ ਕੀਤੀਆਂ ਗਈਆਂ ਤੇ ਤੁਸੀਂ CCTV footage ਦੇ ਵਿੱਚ ਦੇਖ ਹੀ ਪਾ ਰਹੇ ਹੋ ਕਿ ਨੌਜਵਾਨ ਕਿਸ ਤਰ੍ਹਾਂ ਇਹ ਦੁਕਾਨਾਂ ਦੇ ਅੰਦਰ ਜਾਂਦਾ, ਜਿਸ ਨੇ ਕੈਪ ਪਾਈ ਹੋਈ ਹੈ, ਟੋਪੀ ਪਾਈ ਹੋਈ ਹੈ ਤੇ ਕਿਸ ਤਰ੍ਹਾਂ ਉਹ ਗੱਲਾਂ ਦੇ ਵਿੱਚ ਲਾ ਕੇ ਦੁਕਾਨਦਾਰ ਨੂੰ ਤੇ ਕੋਸ਼ਿਸ਼ ਕਰਦਾ ਹੈ ਕਿ ਪਹਿਲਾਂ ਉਹਨਾਂ ਦਾ ਮੋਬਾਈਲ ਚੱਕੀਏ ਜਾਂ ਫਿਰ ਕੁਝ ਵੀ ਹੱਥ ਦੇ ਵਿੱਚ ਆ ਜਾਏ ਤਾਂ ਉਹ ਚੋਰੀ ਕਰਕੇ ਜਿਹੜਾ ਹੈ ਇਹ ਮੁੰਡਾ ਬੜੇ ਤਰੀਕੇ ਦੇ ਨਾਲ ਫਰਾਰ ਹੋ ਜਾਂਦਾ। ਕੁਝ CCTV footage ਦੋ ਦੁਕਾਨਾਂ ਦੀ ਆਈਆਂ, ਕਈ ਦੁਕਾਨਾਂ ਦੇ ਵਿੱਚ ਇਸ ਨੌਜਵਾਨ ਵੱਲੋਂ ਜਿਹੜੀ ਹੈ ਚੋਰੀਆਂ ਕੀਤੀ ਗਈਆਂ, ਲੇਕਿਨ ਕਈ ਜਗ੍ਹਾ ਤੇ ਜਿਹੜੀਆਂ CCTV footage ਨਹੀਂ ਆਈ ਤੇ ਕਈ ਲੋਕ ਰਿਪੋਰਟ ਲਿਖਾਉਣ ਵਿੱਚ ਪੁਲਿਸ ਦੇ ਕੋਲ ਜਾਣ ਦੇ ਵਿੱਚ ਹਿਚਕਚਾਉਂਦੇ ਹੈ। ਸੋ ਤੁਹਾਨੂੰ ਆਪਾਂ ਲੈ ਕੇ ਚੱਲ ਜੋ ਕਿ ਅਸੀਂ ਖੜੇ ਹਾਂ ਟਾਹਲੀ ਵਾਲੇ ਚੌਕ ਤੋਂ, ਲਾਇਬ੍ਰੇਰੀ ਹੈਗੀ ਜਿਹੜੀ ਨਗਰ ਕੌਂਸਲ ਦੀ, ਉਹਦੇ ਸਾਹਮਣੇ ਬਿਲਕੁਲ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਗਣੇਸ਼ ਮੈਡੀਕਲ ਸਟੋਰ ਹੈਗਾ। ਉਰੇ ਇੱਕ ਰਾਤ ਦੇ ਟਾਈਮ, ਕੱਲ ਸ਼ਾਮ ਦੇ ਟਾਈਮ ਜਦ ਉਰੇ ਪੂਰੀ ਚਹਿਲ ਪਹਿਲ ਸੀਗੀ ਤਾਂ ਉਹ ਨੌਜਵਾਨ ਜਿਹਨੇ ਪੂਰਬਾ ਟੇਲਰ ਦੇ ਵਿੱਚ ਚੋਰੀ ਕੀਤੀ ਹੈ, ਟੋਪੀ ਪਾਈ ਹੋਈ ਹੈ, ਇੱਕੋ ਹੀ ਡਰੈਸ ਜਿਹੜੀ ਤੁਹਾਨੂੰ ਦੋਨੋਂ ਸੀਸੀਟੀਵੀ ਫੁਟੇਜ ਦੇ ਵਿੱਚ ਨਜ਼ਰ ਆਏਗੀ। ਉਹ ਇਸ ਦੁਕਾਨ ਦੇ ਅੰਦਰ ਐਂਟਰ ਹੁੰਦਾ ਹੈ ਤੇ ਇਹ ਖੜੇ ਆ ਦੁਕਾਨ ਦੇ ਜਿਹੜੇ ਮਾਲਕ ਹੈਗੇ, ਇਹਨਾਂ ਵੱਲੋਂ ਜਿਹੜਾ ਹੈ ਉਸ ਟਾਈਮ ਮੋਬਾਈਲ ਤੇ ਕੋਈ ਕੰਮ ਕੀਤਾ ਜਾ ਰਿਹਾ ਸੀ ਜਾਂ ਮੋਬਾਈਲ ਦੇਖਿਆ ਜਾ ਰਿਹਾ ਸੀ ਤੇ ਉਸ ਤੋਂ ਬਾਅਦ ਉਹ ਦੁਕਾਨਦਾਰ ਦੇ ਕੋਲ ਉਹ ਨੌਜਵਾਨ ਜਿਹੜਾ ਅੰਦਰ ਐਂਟਰ ਹੁੰਦਾ ਤੇ ਆ ਕੇ ਉਹ ਉਰੇ ਸਮਾਨ ਦੀ ਮੰਗ ਕਰਦਾ ਕਿ ਉਸ ਨੂੰ ਕੋਈ ਸਮਾਨ ਚਾਹੀਦਾ ਹੈ। ਸੋ ਆਪਾਂ ਪਹਿਲਾਂ ਇਹਨਾਂ ਨਾਲ ਗੱਲ ਕਰ ਲੈਂਦੇ ਹਾਂ, ਫਿਰ ਆਪਾਂ ਤੁਹਾਨੂੰ ਕੋਸ਼ਿਸ਼ ਕਰਾਂਗੇ ਪੂਰਬਾ ਟੇਲਰ ਜਿਹੜੇ ਹੈਗੇ ਉਰੇ ਨਿਊ ਮਾਰਕੀਟ ਦੇ ਵਿੱਚ, ਉਹਨਾਂ ਦੀ ਦੁਕਾਨ ਦੇ ਵਿੱਚ ਵੀ ਤੁਹਾਨੂੰ ਲੈ ਕੇ ਜਾਵਾਂਗੇ ਕਿ ਉੱਥੇ ਉਸਨੇ ਕਿਸ ਤਰ੍ਹਾਂ ਜਿਹੜੀ ਹੈ ਚੋਰੀ ਕੀਤੀ। ਮੈਡਮ, ਕੀ ਨਾਂ ਹੈ ਜੀ ਤੁਹਾਡਾ?
ਮੀਨਾਕਸ਼ੀ।
ਮੀਨਾਕਸ਼ੀ ਜੀ, ਕੀ ਗੱਲ ਹੋਈ, ਕਿੰਨੇ ਵਜੇ ਦਾ ਟਾਈਮ ਸੀਗਾ?
ਇਹ 8:01 ਦਾ ਟਾਈਮ ਸੀ ਪੂਰੇ।
ਹਾਂਜੀ ਹਾਂਜੀ।
ਤੇ ਉਹ ਆਇਆ ਅੰਦਰ ਮੇਰੇ ਕੋਲ ਤੇ ਮੈਨੂੰ ਪੁੱਛਦਾ ਮਾਈਕੋਡਰਮ ਪਾਊਡਰ ਹੈ? ਤੇ ਮੈਂ ਉਹਨੂੰ ਕਿਹਾ ਵੀ ਮਾਈਕੋਡਰਮ ਤਾਂ ਨਹੀਂ ਹੈਗਾ, ਕੋਈ ਕੈਂਡੀਡ ਪਾਊਡਰ ਹੈਗਾ।
ਹਾਂਜੀ ਹਾਂਜੀ।
ਕਿਹਾ ਚਲੋ ਮੈਡਮ ਮੈਨੂੰ ਉਹੀ ਦੇ ਦਿਓ, ਵੀ ਉਹ ਇਫੈਕਟਿਵ ਆ ਪੂਰਾ।
ਹਾਂਜੀ ਹਾਂਜੀ। ਠੀਕ ਹੈ।
ਮੈਂ ਕਿਹਾ ਹਾਂ ਪੂਰਾ ਇਫੈਕਟਿਵ ਹੈਗਾ ਉਹ ਵੀ।
ਹੂੰ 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 ਹੂੰ।
ਹੁਣ ਅਸੀਂ ਤਾਂ ਮਤਲਬ ਜਿਸ ਤਰ੍ਹਾਂ ਉਹ ਕਰਨਾ ਹੁੰਦਾ ਵੀ ਚਲੋ ਆਪਣੀ ਚੀਜ਼ ਵੇਚਣੀ ਹੁੰਦੀ ਹੈ।
ਹਾਂਜੀ ਹਾਂਜੀ।
ਕਹਿੰਦਾ ਚਲੋ ਕੈਂਡੀਡ ਪਾਊਡਰ ਹੀ ਦੇ ਦਿਓ। ਫਿਰ ਮੈਂ ਕਹਿੰਦਾ ਜੀ ਲਓ ਮੈਨੂੰ ਇੱਕ ਲੈਕਟੋਜ਼ਨ ਵੀ ਦੇ ਦਿਓ ਨੰਬਰ 2। ਫਿਰ ਮੈਂ ਉਸ ਸਾਈਡ 'ਤੇ ਗਈ, ਲੈਕਟੋਜ਼ਨ ਮੈਂ ਲੈ ਕੇ ਆਈ, ਲੈਕਟੋਜ਼ਨ ਵੀ ਕੈਂਡੀਡ ਪਾਊਡਰ ਵੀ ਦੋਨੋਂ ਇੱਥੇ ਰੱਖੇ ਮੈਂ। ਫਿਰ ਉਸ ਤੋਂ ਬਾਅਦ ਉਹਨੇ ਸ਼ਾਇਦ ਉਹ ਲੀਵੋਸੋਫਟ ਇਹ ਮਤਲਬ ਇੱਕ ਸ਼ੀਸ਼ੀ ਦੇਖ ਲਈ ਸੀ ਅਤੇ ਉਸ ਸਾਈਡ ਤੋਂ ਮੁੜਿਆ ਅਤੇ ਮੈਂ ਵੀ ਉੱਧਰ ਜਾਣ ਲੱਗੀ। ਕਹਿੰਦਾ ਮੈਨੂੰ ਇੱਕ ਹੋਰ ਸ਼ੀਸ਼ੀ ਵੀ ਚਾਹੀਦੀ ਹੈ ਲੀਵੋਸੋਫਟ ਏ ਵੀ।
ਠੀਕ ਹੈ।
ਅਤੇ ਫਿਰ ਉਹ ਕਹਿੰਦਾ ਵੀ ਇਹ ਤਾਂ ਬਹੁਤ ਬੜੀ ਹੈ, ਮੈਨੂੰ ਛੋਟੀ ਚਾਹੀਦੀ ਹੈ। ਕਹਿੰਦਾ ਜੀ ਮੈਂ ਜਾਂਦਾ, ਮੈਂ ਆਪਣੇ ਭਰਾ ਕੋਲ ਪੁੱਛ ਕੇ ਆਉਂਦਾ। ਮੈਂ ਉਸ ਸਾਈਡ 'ਤੇ ਖੜ੍ਹੀ ਸੀਗੀ, ਲੀਵੋਸੋਫਟ ਇਹ ਦੇਖ ਹੀ ਰਹੀ ਸੀਗੀ ਮੈਂ।
ਹੂੰ ਹੂੰ ਹੂੰ।
ਮੈਂ ਦੇਖ ਰਹੀ ਸੀ ਨਾ ਉਸ ਸਾਈਡ 'ਤੇ, ਤਾਂ ਉਹ ਪਿੱਛੋਂ ਉਹਨੇ ਇੱਥੋਂ ਖੋਲ੍ਹਿਆ, ਇੱਥੋਂ ਖੋਲ੍ਹਿਆ ਅਤੇ ਇੱਥੋਂ ਇੱਥੇ ਮੋਬਾਈਲ ਪਿਆ ਸੀ, ਮੇਰਾ ਪਰਸ ਪਿਆ ਸੀ, ਦੋਨੋਂ ਚੀਜ਼ਾਂ ਚੁੱਕੀਆਂ ਅਤੇ ਬਾਹਰ ਚਲਾ ਗਿਆ।
ਹਾਂਜੀ ਹਾਂਜੀ। ਹੂੰ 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 ਹੂੰ।
ਮੈਂ ਦੇਖਦੀ ਰਹਿ ਗਈ, ਕੁਝ ਲੈ ਕੇ ਤਾਂ ਗਿਆ ਨਹੀਂ ਗਾ, ਬੰਦਾ ਚਲਾ ਗਿਆ। ਹਾਂ ਤੇ
ਤੁਹਾਨੂੰ ਕੀ ਲੱਗਦਾ ਕਿ ਉਸ ਨੌਜਵਾਨ ਨੂੰ ਦਵਾਈਆਂ ਦੇ ਬਾਰੇ ਪੂਰੀ ਨੌਲੇਜ ਸੀ, ਜਿਵੇਂ ਉਹ ਦਵਾਈਆਂ ਦੀ ਮੰਗ ਕਰ ਰਿਹਾ ਸੀਗਾ?
ਹਾਂ ਹਾਂ, ਉਹਨੂੰ ਦਵਾਈ ਉਹਨੂੰ ਸਾਰਾ ਪਤਾ ਸੀਗਾ, ਦਵਾਈਆਂ ਦਾ ਪਤਾ ਸੀ ਉਹਨੂੰ ਸਾਰਾ।
ਹਾਂਜੀ ਹਾਂਜੀ। ਵੀ ਉਹ ਦਵਾਈਆਂ ਦੀ ਦੁਕਾਨ ਦੇ ਵਿੱਚ ਆਇਆ ਤਾਂ ਮੈਨੂੰ ਇਹ ਦਵਾਈਆਂ ਮੰਗਣੀ ਚਾਹੀਦੀ ਹੈ, ਤਾਂ ਤੁਸੀਂ ਉਲਝੋਗੇ।
ਹਾਂ ਹਾਂ।
ਤੇ ਤੁਹਾਨੂੰ ਕੀ ਲੱਗਦਾ ਕਿ ਉਹਦੇ ਨਾਲ ਕੋਈ ਹੋਰ ਬਾਹਰ ਵੀ ਮੌਜੂਦ ਸੀਗਾ ਕੋਈ ਬੰਦਾ?
ਬਾਹਰ ਹਾਂ, ਬਾਈਕ 'ਤੇ ਖੜ੍ਹਾ ਸੀਗਾ ਇੱਕ ਬੰਦਾ।
ਹਾਂਜੀ ਹਾਂਜੀ।
ਮੈਨੂੰ ਬਾਅਦ 'ਚ ਅਸੀਂ CCTV ਕੈਮਰੇ ਤੋਂ ਦੇਖਿਆ ਬਾਅਦ 'ਚ, ਮਤਲਬ ਬਾਈਕ 'ਤੇ ਖੜ੍ਹਾ ਸੀ।
ਅੱਛਾ ਅੱਛਾ।
ਸ਼ਾਇਦ ਮੈਂ ਜੇ ਪਹਿਲਾਂ ਦੇਖ ਲੈਂਦੀ ਸਗੋਂ ਉਸ ਟਾਈਮ ਇੱਕ ਅੰਕਲ ਨਿਕਲਦੇ ਸੀਗੇ, ਉਹ ਮੈਨੂੰ ਹਮੇਸ਼ਾ ਨਾ ਨਮਸਤੇ ਬੁਲਾ ਕੇ ਜਾਂਦੇ, ਰਾਧੇ ਰਾਧੇ ਬੋਲਦੇ ਹੁੰਦੇ ਆ। ਸਗੋਂ ਬੰਦਾ ਮੈਨੂੰ ਪੁੱਛ ਰਿਹਾ, ਕਹਿੰਦਾ ਆਂਟੀ ਜੀ ਤੁਸੀਂ, ਮੈਡਮ ਜੀ ਤੁਸੀਂ ਮੱਥਾ ਕਿਹਨੂੰ ਟੇਕਦੇ ਹੋ? ਮੈਂ ਕਿਹਾ ਵੀ ਉਹ ਰਾਧੇ ਰਾਧੇ 'ਚ ਬੋਲਦੇ ਆ ਮੈਨੂੰ ਅੰਕਲ ਰੋਜ਼, ਅਤੇ ਮੈਂ ਉਹਨਾਂ ਨੂੰ ਮੱਥਾ ਟੇਕਦੀ ਹੈਗੀ ਹਾਂ, ਮਤਲਬ ਕਿ ਉਹਨਾਂ ਰਾਧੇ ਰਾਧੇ ਮੈਂ।
ਠੀਕ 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 ਠੀਕ। ਮਤਲਬ ਉਹ ਮੁੰਡਾ ਜਿਹੜਾ ਸੀ ਉਹ ਪੂਰੀ ਰੇਕੀ ਕਰ ਚੁੱਕਿਆ ਸੀ ਤੁਹਾਡੀ ਦੁਕਾਨ ਦੀ ਕਰਨ ਤੋਂ ਬਾਅਦ।
ਹਾਂ, ਬਸ ਮਤਲਬ ਰਾਧੇ ਰਾਧੇ ਬੋਲਦੇ ਆ।
ਤੇ ਤੁਹਾਨੂੰ ਪਤਾ ਕਿ ਇਸ ਤੋਂ ਪਹਿਲਾਂ ਉਹ ਪੂਰਬਾ ਟੇਲਰ ਦੇ ਵੀ ਚੋਰੀ ਫਿਰ ਸੀਸੀਟੀਵੀ ਤਾਂ ਦੇਖੀ ਹੋਣੀ ਤੁਸੀਂ ਪੂਰਬਾ ਟੇਲਰ ਦੀ?
ਹਾਂ ਫਿਰ ਨਹੀਂ, ਮੈਨੂੰ ਮੈਨੂੰ ਨਹੀਂ ਸੀ ਪਤਾ। ਨਹੀਂ, ਹੁਣ CCTV ਕਿਵੇਂ ਦੇਖੀ, ਅੱਜ ਦੇਖੀ ਹੈ, ਉਸ ਤੋਂ ਪਹਿਲਾਂ ਨਹੀਂ ਸੀ ਦੇਖੀ ਮੈਂ।
ਅੱਛਾ ਅੱਛਾ ਜੀ। ਅੱਛਾ ਅੱਛਾ। ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਇਸ ਬਾਰੇ 'ਚ?
ਉਸ ਪੁਲਿਸ ਨੂੰ ਕੰਪਲੇਂਟ ਕੀਤੀ ਹੈ।
ਤੇ ਕੀ ਕਾਰਵਾਈ ਕੀਤੀ ਪੁਲਿਸ ਨੇ?
ਪੁਲਿਸ ਵਾਲੇ ਕੱਲ੍ਹ ਆਏ ਸੀ, ਕਹਿੰਦੇ ਅਸੀਂ ਦੇਖਦੇ ਹਾਂ ਜੀ ਬਸ।
ਅੱਛਾ।
ਹਾਂ, ਕਾਰਵਾਈ ਤਾਂ ਅਜੇ ਕੁਛ ਨਹੀਂ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ?
ਮੈਂ ਤਾਂ ਇਹੀ ਕਹਿੰਦੀ ਹਾਂ ਵੀ ਇਹ ਸਭ ਕੁਝ ਕੰਟਰੋਲ ਹੋਣਾ ਚਾਹੀਦਾ, ਵੀ ਇਹ ਜਿਸ ਸਰਕਾਰ ਵੀ ਇਸ ਤਰ੍ਹਾਂ ਦੀ ਮਤਲਬ ਰੋਜ਼ ਰੋਜ਼ ਇਹ ਵਾਰਦਾਤਾਂ ਹੋ ਰਹੀਆਂ ਨੇ, ਹੈ ਨਾ। ਕਦੇ ਹਸਬੈਂਡ ਦੀ ਚੇਨੀ ਖਿੱਚ ਲਈ ਸੀ ਪਿੱਛੇ ਜਿਹੇ, ਠੀਕ ਨਹੀਂ।
ਅੱਛਾ ਜੀ।
ਹਾਂ, ਅਤੇ ਵੀ ਰੋਜ਼ ਰੋਜ਼ ਵਾਰਦਾਤਾਂ ਜਿਹੜੀ ਹੋ ਰਹੀਆਂ ਨੇ, ਇਹ ਨਹੀਂ ਹੋਣੀਆਂ ਚਾਹੀਦੀਆਂ ਨਾ। ਮੋਬਾਈਲ ਵਰਗੀ ਐਸੀ ਆਈਟਮ ਹੈਗੀ ਹੈ, ਕਿਉਂਕਿ ਮੇਰਾ ਨਾ ਇਸ ਟਾਈਮ ਜਿਹੜਾ ਛੋਟਾ ਬ੍ਰਦਰ ਮੇਰਾ ਬਿਮਾਰ ਹੈਗਾ।
ਠੀਕ ਹੈ, ਓਕੇ।
ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਨ੍ਹਾਂ ਦਾ ਨੁਕਸਾਨ ਹੋ ਜਾਂਦਾ, ਉਹ ਭਾਵੁਕ ਵੀ ਹੋ ਜਾਂਦੇ ਆ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਨਹੀਂ ਲੱਗਦਾ ਕਿ ਉਰੇ ਇੰਨੀ ਚਹਿਲ ਪਹਿਲ ਹੋਣ ਦੇ ਬਾਵਜੂਦ ਚੋਰੀ ਹੋ ਜਾਣਾ ਤੇ ਕਿੰਨੀ ਵੱਡੀ ਗੱਲ ਤੁਸੀਂ ਸਮਝਦੇ ਹੋ ਇਸ ਚੀਜ਼ ਨੂੰ?
ਬਹੁਤ ਵੱਡੀ ਗੱਲ ਸਮਝਦੀ ਹਾਂ। ਮੈਂ ਕਦੇ ਸੋਚ ਵੀ ਨਹੀਂ ਸਕਦੀ ਸੀਗੀ ਵੀ ਇੱਦਾਂ। ਮੈਂ ਹਮੇਸ਼ਾ ਹੀ ਮਤਲਬ ਇੱਦਾਂ ਹੁੰਦਾ ਜਦੋਂ ਮੈਂ ਇੱਥੇ ਬੈਠ, ਮਤਲਬ ਕਿ ਇਸ ਤਰ੍ਹਾਂ ਕੋਈ ਬੰਦਾ ਆਉਂਦਾ ਨਾ, ਜਿਵੇਂ ਮੈਂ ਮੋਬਾਈਲ ਇੱਥੇ ਕਰ ਰਹੀ ਹੁੰਦੀ ਹਾਂ, ਤਕਰੀਬਨ ਫੋਨ ਔਨ ਹੀ ਹੁੰਦਾ ਆਪਣਾ, ਕਦੇ ਕਿਸੇ ਦਾ ਫੋਨ ਆ ਗਿਆ, ਕਦੇ ਕਿਸੇ ਦਾ ਫੋਨ ਆ ਗਿਆ, ਜਾਂ ਆਪਾਂ ਜਦੋਂ ਵਿਹਲੇ ਬੈਠੇ ਹੁੰਦੇ ਹਾਂ ਫੇਸਬੁੱਕ ਪਤਾ ਦੇਖ ਲਈ ਜਾਂ ਕੁਛ ਕਰ ਲਿਆ, ਅਤੇ ਇੱਥੇ ਮੋਬਾਈਲ ਰੱਖ ਦਿੰਦੀ ਹਾਂ ਬਸ ਇੱਦਾਂ, ਇੱਥੇ ਮੋਬਾਈਲ ਰੱਖ ਕੇ ਇੱਦਾਂ ਬੰਦ ਕਰ ਦਿੰਦੀ ਹਾਂ। ਉਸ ਬੰਦੇ ਨੇ ਇੱਥੇ ਖੜ੍ਹੇ ਹੋਇਆ, ਇੱਥੋਂ ਇਸ ਤਰ੍ਹਾਂ ਖੋਲ੍ਹਿਆ, ਮੋਬਾਈਲ ਚੁੱਕਿਆ, ਪਰਸ ਚੁੱਕਿਆ, ਚਲਾ ਗਿਆ।
ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਆ ਇਹ ਚੋਰ, ਇਹ ਨਸ਼ੇੜੀ, ਇਹ ਠੱਗ ਜਿਹੜੇ ਹੈਗੇ, ਤੇ ਕਿਸੇ ਦੀ ਮਿਹਨਤ ਦੀ ਕਮਾਈ ਉਹ ਮਿੰਟ 'ਚ ਲੈ ਕੇ ਰਫੂ ਚੱਕਰ ਹੋ ਜਾਂਦੇ ਆ। ਤੇ ਮੈਂ ਇੱਕ ਗੱਲ ਹੋਰ, ਜਿਹੜੇ ਨੌਜਵਾਨ ਬੱਚੇ ਹੈਗੇ, ਕੋਈ ਕੁੜੀਆਂ ਨੌਜਵਾਨ ਹੈਗੀਆਂ, ਉਹਨਾਂ ਨੂੰ ਇੱਕ ਸੰਦੇਸ਼ ਦੇਣਾ ਚਾਹਾਂਗਾ, ਉਹਨਾਂ ਦੇ ਮਾਪੇ ਨੂੰ ਕਹਾਂਗਾ ਕਿ ਉਹ ਆਪਣੇ ਬੱਚਿਆਂ ਨੂੰ ਸਮਝਾਉਣ ਕਿ ਕਿਸ ਤਰ੍ਹਾਂ ਉਹ ਮੋਬਾਈਲ ਜਿਹੜੇ ਅਸੀਂ ਦੇਖਦੇ ਹਾਂ ਅੱਜ ਕੱਲ੍ਹ, ਉਹ ਕਿਸ ਤਰ੍ਹਾਂ ਇਹ ਮੋਬਾਈਲ ਜਿਹੜਾ ਹੈ ਆਪਣੀ ਬੈਕ ਸਾਈਡ ਵਾਲੀ ਇਹ ਪਾਕਟ ਦੇ ਵਿੱਚ ਇਸ ਤਰ੍ਹਾਂ ਰੱਖਦੇ ਆ ਤੇ ਐਕਟਿਵਾ ਤੇ ਜਿਹੜਾ ਬੈਠ ਜਾਂਦੀਆਂ ਕੁੜੀਆਂ, ਤੇ ਉਹ ਜਦ ਪਤਾ ਲੱਗਦਾ ਕਿ ਜਦ 1-1 ਲੱਖ ਰੁਪਏ ਦਾ ਫੋਨ ਜਿਹੜਾ ਉਹਨਾਂ ਨੇ ਆਪਣੇ ਮਾਪੇ ਨੂੰ ਜਿੱਦ ਕਰਕੇ ਲਿੱਤਾ ਹੁੰਦਾ ਹੈ, ਤੇ ਉਹ ਚੋਰ ਜਿਹੜੇ ਠੱਗ ਹੈ ਉਹਨਾਂ ਦੀ ਜੇਬ ਵਿੱਚੋਂ ਮੋਬਾਈਲ ਕੱਢ ਕੇ ਲੈ ਜਾਂਦੇ, ਤੇ ਬੱਚੇ ਡਿਪਰੈਸ਼ਨ ਦੇ ਵਿੱਚ ਆ ਕੇ ਆਪਣੇ ਮਾਪੇ ਨੂੰ ਇਹ ਵੀ ਨਹੀਂ ਦੱਸਦੇ ਕਿ ਸਾਡਾ ਮੋਬਾਈਲ ਖੋਇਆ ਗਿਆ। ਉਸ ਤੋਂ ਬਾਅਦ ਉਹ ਬੱਚਾ ਜਿਹੜਾ ਹੈ ਕੋਸ਼ਿਸ਼ ਕਰਦਾ ਕਿ ਡਿਪਰੈਸ਼ਨ ਦੇ ਵਿੱਚ ਜਾ ਕੇ ਤੇ ਬਹੁਤ ਗਲਤ ਕਦਮ ਵੀ ਜਿਹੜੇ ਹੈ ਬੱਚੇ ਚੱਕ ਲੈਂਦੇ ਆ। ਤੇ ਥੋੜ੍ਹਾ ਜਿਹਾ ਧਿਆਨ ਰੱਖਣ ਕਿ ਸ਼ਹਿਰ ਦੇ ਵਿੱਚ ਇਹ ਜਿਹੇ ਠੱਗ ਜਿਹੜੇ ਹੈ ਉਹ ਬੜੀ ਵਾਰਦਾਤ ਨੂੰ ਅੰਜਾਮ ਦਿੰਦੇ ਫਿਰਦੇ ਆ ਤੇ ਖੁੱਲ੍ਹੇਆਮ ਜਿਹੜੇ ਹੈ ਉਹ ਫਿਰ ਰਹੇ ਆ। ਪੁਲਿਸ ਜਿਹੜੀ ਹੈ ਨੂੰ ਚਾਹੀਦਾ ਕਿ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਫੜਿਆ ਜਾਵੇ। ਮੈਂ ਕੋਸ਼ਿਸ਼ ਕਰਦਾ ਤੁਹਾਨੂੰ ਦੂਜੀ ਵਾਰਦਾਤ ਜਿਹੜੀ ਤੁਸੀਂ ਸੀਸੀਟੀਵੀ ਕੈਮਰੇ ਦੇ ਵਿੱਚ ਦੇਖ ਰਹੇ ਹੋ ਨਿਊ ਮਾਰਕੀਟ ਦੇ ਵਿੱਚ, ਜਿੱਥੇ ਪੂਰਬਾ ਟੇਲਰ ਹੈਗਾ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕਈ ਲੋਕ ਜਿਹੜੇ ਹੈ ਕਤਰਾਉਂਦੇ ਹੈ, ਗੱਲ ਨਹੀਂ ਕਰਦੇ ਮੀਡੀਆ ਨਾਲ। ਸੋ ਆਪਾਂ ਕੋਸ਼ਿਸ਼ ਕਰਦੇ ਹਾਂ, ਨਹੀਂ ਤਾਂ ਤੁਹਾਨੂੰ ਬਾਹਰੋਂ ਦੁਕਾਨ ਦਾ ਦ੍ਰਿਸ਼ ਦਿਖਾਉਂਦੇ ਹਾਂ। ਸੋ ਤੁਹਾਨੂੰ ਨਗਰ ਕੌਂਸਲ ਦੀ ਲਾਇਬ੍ਰੇਰੀ ਦੇ ਸਾਹਮਣੇ ਜਿਹੜਾ ਚੋਰੀ ਦੀ ਵਾਰਦਾਤ ਦਿਖਾਈ ਹੈ ਮੈਡੀਕਲ ਹਾਲ ਦੇ ਵਿੱਚ, ਉਸ ਤੋਂ ਬਾਅਦ ਜਿਹੜੀ ਹੈ ਦੂਜੀ ਵਾਰਦਾਤ ਜਿਹੜੀ ਤੁਸੀਂ ਸੀਸੀਟੀਵੀ ਕੈਮਰੇ ਦੇ ਵਿੱਚ ਦੇਖ ਰਹੇ ਹੋ ਕਿ ਇੱਕ ਕੱਪੜੇ ਦੀ ਦੁਕਾਨ ਦੇ ਵਿੱਚ ਇਹੀ ਨੌਜਵਾਨ ਨਜ਼ਰ ਆ ਰਿਹਾ, ਜਿਹੜਾ ਕਿ ਬੜੇ ਸ਼ਾਤਰ ਤਰੀਕੇ ਦੇ ਨਾਲ ਦੁਕਾਨਦਾਰ ਨੂੰ ਆਪਣੀ ਗੱਲਾਂ ਦੇ ਵਿੱਚ ਲਾ ਕੇ ਮੋਬਾਈਲ ਜਿਹੜਾ ਹੈ ਜੇਬ ਵਿੱਚ ਪਿਛਲੀ ਪਾਕਟ ਦੇ ਵਿੱਚ ਪਾ ਕੇ ਤੇ ਉਰ ਤੋਂ ਰਫੂ ਚੱਕਰ ਹੋ ਜਾਂਦਾ ਸੀ। ਜੀ ਹਾਂ, ਅਸੀਂ ਖੜ੍ਹੇ ਹਾਂ ਰਾਜਪੁਰਾ ਦੀ ਨਿਊ ਮਾਰਕੀਟ ਦੇ ਵਿੱਚ, ਜਿੱਥੇ ਕਿ ਪੂਰਬਾ ਟੇਲਰ ਦੀ ਦੁਕਾਨ ਹੈ। ਇਹੀ ਉਹ ਦੁਕਾਨ ਹੈ। ਆਪਾਂ ਅੰਦਰ ਜਾ ਕੇ ਮਾਲਕਾਂ ਦੇ ਨਾਲ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਉਸ ਜਿਹੜਾ ਨੌਜਵਾਨ ਹੈਗਾ, ਟੋਪੀ ਪਾਈ ਹੋਈ ਹੈ ਜਿਸਨੇ, ਉਸਨੇ ਕਿਸ ਤਰ੍ਹਾਂ ਆਪਣੀ ਗੱਲਾਂ ਦੇ ਵਿੱਚ ਲਾ ਕੇ ਇਹਨਾਂ ਦੇ ਕੋਲੋਂ ਜਿਹੜਾ ਹੈ ਉਹ ਮੋਬਾਈਲ ਲੈ ਕੇ ਉਰ ਤੋਂ ਰਫੂ ਚੱਕਰ ਹੋਇਆ।
ਆਪਣਾ ਰਜਿੰਦਰ ਸਿੰਘ।
क्या ਵਾਰਦਾਤ ਹੋਈ ਹੈ ਜੀ?
ਵਾਰਦਾਤ ਰਾਤ ਬੰਦਾ ਆਇਆ ਉਰੇ 7:45 ਵਜੇ, ਪੌਣੇ 6:30, ਪੌਣੇ, ਮਤਲਬ ਘੰਟੇ ਦੇ ਵਿੱਚ ਕੱਪੜੇ ਦਿਖਾਓ, ਅਸੀਂ ਦਿਖਾ ਰਹੇ ਹਾਂ। ਬੰਦੇ ਨੇ ਮੋਬਾਈਲ ਪਤਾ ਨਹੀਂ ਲੱਗਣ ਦਿਆ ਕਦ ਉਠਾ ਲਿਆ। ਉਹ ਫਿਰ ਬਾਅਦ 'ਚ ਦੇਖਿਆ ਕੈਮਰਿਆਂ 'ਚ, ਫਿਰ ਪਤਾ ਲੱਗਿਆ ਵੀ ਇਹ ਕਿਸ ਤਰੀਕੇ ਨਾਲ ਲੈ ਗਿਆ ਉਠਾ ਕੇ ਕੈਮਰਾ।
ਠੀਕ ਹੈ, ਕਿੰਨੇ ਕੁ ਬੰਦੇ ਸੀਗੇ ਉਹ?
ਬੰਦਾ ਅੰਦਰ ਤਾਂ ਇੱਕੋ ਸੀਗਾ, ਬਾਕੀ ਹੋ ਸਕਦਾ ਬਾਹਰ ਇੱਕ ਅੱਧਾ ਹੋਵੇ।
ਠੀਕ ਹੈ, ਮਤਲਬ ਕਿਆ ਡਿਮਾਂਡ ਕਰੀ ਸੀ ਉਹਨੇ ਕਿ ਵੀ ਕਿਆ ਦੇਖਣ ਆਇਆ ਸੀਗਾ ਉਹ ਤੁਹਾਡੇ ਕੋਲ?
ਕਹਿੰਦਾ ਸੂਟ ਦਿਖਾ ਦਿਓ ਜੀ, ਸੂਟ ਬਣਾਉਣਾ ਹੈਗਾ। ਠੀਕ ਹੈ, ਦੇਖ ਲਓ ਹੁਣ ਕਸਟਮਰ ਆਇਆ ਬੰਦਾ, ਦੁਕਾਨਦਾਰ ਨੇ ਤਾਂ ਦਿਖਾਣਾ ਹੀ ਹੈ।
ਉਹਦੀਆਂ ਗੱਲਾਂ ਤੋਂ ਐਵੇਂ ਕੁਝ ਲੱਗਿਆ ਕਿ ਤੁਹਾਨੂੰ ਕਿ ਵੀ ਉਹ ਪਹਿਲਾਂ ਵੀ ਕਦੇ ਰੇਕੀ ਕਰ ਗਿਆ ਹੋਏ ਤੁਹਾਡੀ ਦੁਕਾਨ ਦੀ?
ਨਹੀਂ, ਐਸਾ ਤਾਂ ਕੋਈ ਨਹੀਂ ਲੱਗਿਆ, ਬਟ ਇਹ ਵੀ ਬੰਦਾ ਪ੍ਰੋਫੈਸ਼ਨਲ ਸੀਗਾ।
ਪ੍ਰੋਫੈਸ਼ਨਲ ਸੀਗਾ।
ਕਿਉਂਕਿ ਜਿਸ ਹਿਸਾਬ ਨਾਲ ਉਸ ਬੰਦੇ ਦਾ ਕੌਨਫੀਡੈਂਸ ਸੀਗਾ, ਬਹੁਤ ਹਾਈ ਕੌਨਫੀਡੈਂਸ ਸੀਗਾ ਉਸ ਬੰਦੇ ਦਾ।
ਤੁਹਾਡੀ ਦੁਕਾਨ ਤੇ ਚੋਰੀ ਤੋਂ ਬਾਅਦ ਇੱਕ ਹੋਰ ਦੁਕਾਨ ਤੇ ਵੀ ਉਹਨਾਂ ਨੇ ਚੋਰੀ ਕੀਤੀ ਜਿੱਥੇ ਬਹੁਤ ਜ਼ਿਆਦਾ ਚਹਿਲ ਪਹਿਲ ਹੈ, ਜਿਹੜੀ ਗਣੇਸ਼ ਮੈਡੀਕਲ ਹਾਲ, ਤੇ ਉੱਧਰ ਵੀ ਜਿੱਦਾਂ ਆਂਟੀ ਨੇ ਦੱਸਿਆ ਕਿ ਵੀ ਮੈਨੂੰ ਗੱਲਾਂ ਚਲਾ ਕੇ ਦਵਾਈ ਦੀ ਪੂਰੀ ਨੌਲੇਜ ਸੀਗੀ ਉਹਨੂੰ, ਉਹਨਾਂ ਦੇ ਕਾਊਂਟਰ ਦੇ ਵਿੱਚੋਂ ਮਤਲਬ ਮੋਬਾਈਲ ਖਿੱਚ ਗਿਆ। ਕਿਆ ਪ੍ਰਸ਼ਾਸਨ ਨੂੰ ਕਿਆ ਕਹਿਣਾ ਚਾਹੋਗੇ ਵੀ ਇੰਨੇ ਮਤਲਬ ਹੌਸਲੇ ਬੁਲੰਦ ਹੋ ਗਏ ਕਿ ਦੁਕਾਨਾਂ ਦੇ ਅੰਦਰੋਂ ਆ ਕੇ ਉਹ ਮੋਬਾਈਲ ਚੋਰੀ ਕਰਕੇ ਲੈ ਗਏ?
ਦੇਖੋ, ਇਸ ਬਾਰੇ ਆਪਾਂ ਕਿਆ ਕਹਿ ਸਕਦੇ ਹਾਂ, ਇਹਦਾ ਪ੍ਰੋਫੈਸ਼ਨ, ਅਗਲੇ ਦਾ ਪ੍ਰੋਫੈਸ਼ਨ ਹੈ, ਜਿਹਨੇ ਜੋ ਕੰਮ ਕਰਨਾ ਉਹ ਤਾਂ ਕਰਨਾ ਹੀ ਹੈ। ਉਹ ਕੰਮ ਨਹੀਂ ਹੈ ਜਾਂ
ਹੁਣ ਤੁਸੀਂ
ਈਜ਼ੀ ਵੇ ਹੈ, ਬੰਦਾ ਸੋਚਦਾ ਵੀ ਹਾਂ ਵੀ ਚਲੋ।
ਹੁਣ ਤੁਸੀਂ ਕੰਪਲੇਂਟ ਕਰਾਤੀ ਹੈ?
ਮਿਹਨਤ ਕਰਨਾ ਚਾਹੁੰਦਾ ਨਹੀਂ ਹੈ ਬੰਦਾ।
ਕੰਪਲੇਂਟ ਕਰਾਤੀ ਹੈ?
ਕੰਪਲੇਂਟ ਕਰਾਤੀ ਹੈ ਰਾਤ ਹੀ।
ਪੁਲਿਸ ਤੋਂ ਕਿਆ ਅਪੀਲ ਕਰਦੇ ਹੋ ਤੁਸੀਂ?
ਪੁਲਿਸ ਵਾਲੇ ਕਰ ਰਹੇ ਹੈ ਕਾਰਵਾਈ, ਗਏ ਵੀ ਹੈ ਉਹ ਨਾਲ।
ਲੱਗਦਾ ਹੈ ਕਿ ਵੀ ਤੁਹਾਨੂੰ
10 ਵਜੇ ਗਏ ਸੀਗੇ, 12:30 ਵਜੇ ਆਏ ਆ ਪਟਿਆਲੇ ਤੋਂ।
ਕੋਈ ਕਾਰਵਾਈ ਦੀ ਲੱਗਦੀ ਹੈ ਤੁਹਾਨੂੰ ਉਮੀਦ ਕਿ ਵੀ ਕਾਰਵਾਈ
ਹਾਂ, ਉਮੀਦ ਤਾਂ ਹੈਗੀ।
ਸੋ ਤੁਹਾਨੂੰ ਦੋਨੋਂ ਦੁਕਾਨਦਾਰਾਂ ਦੀ ਗੱਲ ਸੁਣਾਈ ਹੈ, ਲੇਡੀ ਤੋਂ ਕਿਸ ਤਰ੍ਹਾਂ ਉਹ ਨੌਜਵਾਨ ਗੱਲਾਂ ਚਲਾ ਕੇ ਜਿਹੜਾ ਹੈ ਉਹ ਸੈੱਟ ਚੋਰੀ ਕਰਦਾ, ਤੇ ਦੂਜਾ ਇਹ ਕੱਪੜੇ ਦੀ ਦੁਕਾਨ ਜਿਹੜਾ ਨਿਊ ਮਾਰਕੀਟ ਦੇ ਵਿੱਚ ਪੂਰਬਾ ਟੇਲਰ ਹੈਗਾ, ਉੱਥੋਂ ਜਿਹੜਾ ਇਹ ਨੌਜਵਾਨ ਲਗਾਤਾਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਿਹਾ ਹੈ। ਇਸ ਨੌਜਵਾਨ ਵੱਲੋਂ ਹੋਰ ਵੀ ਕਈ ਜਗ੍ਹਾ ਤੇ ਜਿਹੜੀ ਹੈ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੋਣਾ। ਸੋ ਲਗਾਤਾਰ ਤੁਹਾਨੂੰ ਚੋਰੀ ਦੀ ਵਾਰਦਾਤਾਂ ਦਿਖਾਈਆਂ ਤੇ ਹੁਣ ਦੇਖਣਾ ਇਹ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਜਿਹੜੀ ਹੈ ਇਸ ਨੌਜਵਾਨ ਨੂੰ ਫੜਨ ਦੇ ਵਿੱਚ ਕਾਮਯਾਬ ਹੁੰਦੀ ਹੈ ਜਾਂ ਫਿਰ ਉਹੀ ਪੁਲਿਸ ਦੇ ਹੱਥ ਜਿਹੜੇ ਹੈ ਖਾਲੀ ਨਜ਼ਰ ਆਣਗੇ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।